Good morning, good evening, good afternoon. ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਆਫਟਰਨੂਨ ਤੋਂ ਹੀ ਕਰਨ ਲੱਗੇ ਆ। ਟਾਈਮ ਹੋ ਗਿਆ ਦੁਪਹਿਰ ਦਾ 2 ਵਜੇ ਦਾ ਤੇ 2:30 ਵਜੇ ਦਾ, ਪੂਰੇ 2:30 ਵੱਜ ਗਏ ਨੇ। ਪ੍ਰਭ ਆ ਚੁੱਕਾ ਹੈ ਸਕੂਲੋਂ ਤੇ ਗਰਮੀ ਆਹਾ ਹਾ ਕਿੱਦਾਂ ਅੱਤ ਦੀ। ਪ੍ਰਭ, ਮੈਨੂੰ ਚੇਤਾ ਹੈ, ਪਾਣੀ ਪੀਣਾ ਪੁੱਤ? ਪਹਿਲਾਂ ਦੇ ਨੰਬਰ ਇਹ, ਫੇਰ ਹੀ ਮੈਂ ਗੱਲ ਪੁੱਛਾਂ ਕੋਈ।
ਨਾ।
ਕੱਲ ਤੂੰ ਮੇਰੇ ਤੋਂ ਪੈਸੇ ਲੈ ਕੇ ਗਿਆ ਹਾਂ ਕਿ ਮੰਮਾ ਮੈਂ ਬੈਲਟ ਲੈ ਕੇ ਆਉਣੀ,
ਬੈਲਟ ਮਿਲੀ ਨਹੀਂ, ਚਿੱਟੀ ਪੈਂਟ ਜੀ ਆ। ਮੈਂ ਕਿਹਾ ਹੁਣ ਧੁੱਪ ਗਈ, ਹੁਣ ਕੀ ਕੱਢਣੇ ਆ, ਫੇਰ ਕੱਢ ਲਾਂਗੇ।
ਉਹ ਵਿੱਚ ਹੀ ਪੈਸੇ ਧੁੱਪ ਗਏ 100 ਰੁਪਈਆ। ਕਿਉਂ ਮਿਲੀ ਕਿਉਂ ਨਹੀਂ?
ਮਗਰਲੀ ਜੇਬ 'ਚ ਜੇ।
ਅੱਛਾ,
ਉਹ ਨੀਲੀਆਂ ਬੈਲਟਾਂ ਤੇ ਆਈਆਂ ਹੀ ਨਹੀਂ ਉਹਦੀ।
ਨਹੀਂ, ਵਾਈਟ ਯੂਨੀਫਾਰਮ ਨਾਲ ਵੀ ਉਹੀ ਆ।
ਯਾ।
ਲੈ, ਤੇ ਮੈਂ ਇੱਧਰ ਕਰ ਰਹੀ ਹਾਂ ਜਗਰੂਪ ਦਾ ਸੂਟ ਪ੍ਰੈਸ, ਕਿਉਂਕਿ ਉਹਨਾਂ ਦੀ ਡਿਊਟੀ ਦੀ ਤਿਆਰੀ ਆ। ਤੇ ਹੁਣ ਆਪਾਂ ਚੱਲਦੇ ਹਾਂ।
ਅੱਜ ਕੰਮ ਦੋ ਆ।
ਉਧਰ ਦੇਖੋ ਮੈਡਮ ਜੀ। ਹਾਂਜੀ, ਕੀ ਦੋ ਕੰਮ ਆ?
ਇੱਕ ਪੈਂਟ ਸ਼ਰਟ ਉੱਚੀ ਕਰ।
ਕੀ ਕਰਨੀ?
ਪੈਂਟ ਉੱਚੀ ਕਰ।
ਕਿਹੜੀ ਉਹ ਵਾਲੀ ਵਾਈਟ ਵਾਲੀ ਜੇ ਤੂੰ ਸਟਿਚ ਕਰਾਈ ਉਸੇ ਤੋਂ ਕਰਾ ਕੇ ਲਿਆ।
ਯਾ।
ਲੱਗੀ ਸਮਝ, ਉਹਨੂੰ ਪੈਸੇ ਨਹੀਂ ਦਿੱਤੇ ਇਹਨੇ ਤੇ, ਪਰ ਛੱਡ ਕੇ ਨਾ ਆਈ, ਇਹ ਨਾ ਮੁੜ ਕੇ ਮਹੀਨਾ ਫੇਰ ਨਾ ਮੋੜੇ ਉਹ।
ਉਸੇ ਤੋਂ ਕਰਾ। ਨਹੀਂ। ਨਾ ਨਾ।
ਤੇ ਆਪਾਂ ਜਗਰੂਪ ਦਾ ਸੂਟ ਪ੍ਰੈਸ ਕਰ ਦਿੱਤਾ ਹੋਇਆ ਏ। ਤੇ ਇੱਧਰ ਮੈਂ ਥੋੜਾ ਜਿਹਾ ਲੱਗੀ ਹਾਂ ਆਪਣਾ ਕੰਮ ਕਰਨ ਸੂਟ ਦਾ। ਥੋੜਾ ਜਿਹਾ ਮੇਰੇ ਦੁਪੱਟੇ ਨੂੰ ਲੈਸ ਲਾਉਣ ਵਾਲੀ ਸੀਗੀ ਤੇ ਮੈਂ ਕਿਹਾ ਚਲੋ ਲਾ ਲੈਨੇ ਆ। ਤੇ ਲੈਸ ਜਿਹੜੀ ਲਾਉਣ ਹੀ ਦੀ ਤੇ ਜਗਰੂਪ ਕਹਿੰਦੇ ਵੀ ਘੰਟਾ ਇੱਕ ਸੌਣਾ ਵਾ। ਤੇ ਇੱਧਰ ਦਿਖਾਈ ਕਿੰਨਾ ਖਲਾਰਾ ਪਾ ਕੇ ਬੈਠੀ ਮੈਂ ਆਪਣੇ ਬੈੱਡ ਤੇ ਹੀ। ਤੇ ਸਾਡੀ ਕੰਮ ਵਾਲੀ ਜਿੱਦਾਂ ਕਿ ਹਟ ਚੁੱਕੀ ਆ, ਤੇ ਅੱਜ ਸਵੇਰ ਦਾ ਹੀ ਮੈਨੂੰ ਇੰਨਾ ਕੰਮ ਪਿਆ, ਇੰਨਾ ਕੰਮ ਪਿਆ, ਝਾੜੂ ਲਾਏ, ਪੋਚੇ ਲਾਏ, ਕੱਪੜੇ ਧੋਤੇ, ਕੱਪੜੇ ਆਪੇ ਸੁੱਕਣੇ ਪਾਏ, ਬੜਾ ਕੰਮ ਕੀਤਾ ਅੱਜ ਪ੍ਰਭ ਨੂੰ ਮੈਂ ਸੱਚੀ ਬਹੁਤ ਜ਼ਿਆਦਾ। ਤੇ ਹੁਣ ਮੈਂ ਚਾਹ ਬਣਾਉਣ ਚੱਲੀ ਆ। ਹਜੇ ਮੈਂ ਚਾਹ ਬਣਾਉਣੀ ਕਿਉਂਕਿ ਬਣਾਈ ਨਹੀਂ ਆ। ਪ੍ਰਭ, ਮੈਂ ਪਹਿਲਾਂ ਪਾਪਾ ਦੇ ਸੂਟ ਪ੍ਰੈਸ ਕਰਕੇ ਰੱਖ ਲਾਂ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਰੱਖੜੀ ਆਉਣ ਵਾਲੀ ਆ ਤੇ ਰੱਖੜੀ ਦੀਆਂ ਤਿਆਰੀਆਂ ਜਿਹੜੀਆਂ ਆਪਣੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਮੈਂ ਆਪਣਾ ਸੂਟ ਸਟਿਚ ਕਰ ਲਿਆ ਵਾ, ਛੋਟੀ ਮਾਸੀ ਤੇਰੀ ਦਾ ਸੂਟ ਸਟਿਚ ਜਿਹੜਾ ਉਹ ਕਰਨਾ ਵਾ, ਉਹ ਕਰਕੇ ਆਪਾਂ ਤੇ ਫਿਰ ਆਪਾਂ ਜਾਵਾਂਗੇ। ਅੱਜ ਹੈਗਾ ਕੀ ਵਾਰ? ਮੰਗਲਵਾਰ, ਬੁੱਧ ਤੇ ਵੀਰ।
ਬੁੱਧ। ਅੱਜ ਮੰਗਲਵਾਰ ਆ, ਮੰਗਲਵਾਰ।
ਅੱਜ ਬੁੱਧਵਾਰ ਹੈ। ਆਹੋ, ਮੈਂ ਹਾਂ ਹੈ ਬੁੱਧਵਾਰ, ਕੱਲ ਦਾ ਦਿਨ ਹੀ ਰਹਿ ਗਿਆ। ਨਹੀਂ, ਮੈਂ ਤੇ ਹੁਣ ਵੇਖਣ ਡਈ ਹਾਂ ਵੀ 2 ਦਿਨ ਹੈਗੇ ਆ ਜੇ, ਤੇ ਦਿਨ ਰਹਿ ਗਏ ਨੇ ਦੋ, ਪਰ ਕੱਲ ਹੈਗਾ ਵਾ ਬੁੱਧਵਾਰ ਤੇ ਵੀਰਵਾਰ ਦਾ 2 ਦਿਨ ਰਹਿ ਗਏ ਤੇ ਸ਼ੁੱਕਰਵਾਰ ਤੇ ਤੈਨੂੰ ਪਤਾ ਫਿਰ ਆਪਣੀ ਮਹਾ ਸ਼ਾਪਿੰਗ ਹੀ ਹੋਣੀ ਆ।
ਬਸ ਫਿਰ ਛੁੱਟੀ ਵੀ ਹੋ ਜਾਣੀ ਸ਼ੁੱਕਰਵਾਰ ਨੂੰ। ਓਹੋ।
ਕੋਈ ਛੁੱਟੀ ਨਹੀਂ ਕਰਨੀ ਆਪਾਂ, ਸ਼ਾਮਾਂ ਨੂੰ ਜਾਣਾ ਵਾ।
ਮੈਂ ਨਹੀਂ ਜਾਣਾ ਫੇਰ, ਨਹੀਂ ਹੋਣਾ।
ਪ੍ਰਭ ਦਾ ਇਰਾਦਾ ਹੈ, ਪ੍ਰਭ ਦਾ ਇਰਾਦਾ ਕਿ ਮੇਰਾ ਸ਼ੁੱਕਰਵਾਰ ਵੀ ਮੇਰੀ ਛੁੱਟੀ ਹੋ ਜੇ, ਸ਼ਨੀਵਾਰ ਤੇ ਛੁੱਟੀ ਹੈ ਹੀ ਹੈ ਆ। ਭਾਈ ਸਾਹਿਬ, ਐਸਾ ਨਹੀਂ ਚੱਲੇਗਾ, ਐਸਾ ਨਹੀਂ।
ਉਹ ਉਦਣ ਉਹਨਾਂ ਕੀ ਕਰਾਉਣਾ, ਰੱਖੜੀ ਬੰਨਣੀ ਆ।
ਇਦਾਂ ਹੀ ਕਹਿੰਦੇ ਹੁੰਦੇ ਆ ਹਰ ਵਾਰੀ ਤੁਸੀਂ।
ਤੇ ਰੱਖੜੀ ਬੰਨਣੀ ਆ।
ਤੇ ਤੂੰ ਵੀ ਕਿਹਾ ਉਹਦੀ ਭੈਣ ਤੋਂ, ਤੇਰੀ ਕਿਹੜੀ ਭੈਣ ਹੈਗੀ, ਕਿਸੇ ਨੂੰ ਭੈਣ ਬਣਾ ਲਾ ਤੇ ਰੱਖੜੀ ਬਣਾ ਲਿਆਈ।
ਬੱਜੀ ਰੱਖੜੀ ਦੇ।
ਕਿੱਥੇ ਬੱਜੀ ਰੱਖੜੀ?
ਆਵੇ।
ਐਵੇਂ ਬੱਜੀ ਰੱਖੜੀ ਤੇ ਫਿਰ ਕਿਹੜੀ ਗੱਲ ਪੁੱਤ, ਭੈਣਾਂ ਕਿਤੇ ਲੱਭਦੀਆਂ ਕਹਿੰਦੇ ਆ ਹੋ।
ਤੇ ਭੈਣਾਂ ਨੂੰ ਕੁਝ ਦੇਣਾ ਵੀ ਪੈਣਾ।
ਤੇ ਫਿਰ ਕੀ ਦੇ ਦੀ?
1700 ਰੁਪਈਆ ਮੰਗਦੀ ਅਗਲੀ।
ਕੀ ਕਿੰਨਾ? ਇਹਦੇ ਘਰ ਵਾਲੀ ਭੈਣ ਨੂੰ ਵੀ ਮਹਿੰਗੀ ਪੈ ਗਈ। ਕਿਹੜੀ ਕਿਹੜੀ ਤੇਰੇ ਤੋਂ 1700 ਰੁਪਏ ਮੰਗਦੀ ਆ?
ਅਸੀਂ ਨੇ ਕਿਹਾ ਤੇਰੀ ਕੋਈ ਭੈਣ ਨਹੀਂ ਹੈਗੀ ਮੇਰੇ ਬੰਦੀ।
ਕੌਣ ਆਂਦਾ ਹੈਗੀ ਸੱਚੀ?
ਹੂੰ।
ਹੈਂ?
1700 ਰੁਪਏ ਮੰਗਦੀ ਸੱਚੀ?
ਹਾਂ।
ਆਪੇ ਆਪਣੇ ਮੂੰਹੋਂ?
ਐਦਾਂ ਕਹੀ ਜਾਂਦੀ।
ਜਾਂ ਗੰਦਗੇ ਲਾਦੇ। ਮੈਂ ਕਿਹਾ ਸੱਚੀ, ਮੈਂ ਕਿਹਾ ਇਹ ਰਿਸ਼ਤੇ ਕੀ ਆਂਦੇ ਹੁੰਦੇ ਆ, ਸਫੇਦ ਹੋ ਚੁੱਕੇ ਨੇ ਹੈਂ। ਮੈਂ ਤਾਂ ਸੁਣ ਕੇ ਹੀ ਹੈਰਾਨ ਰਹਿ ਗਈ। ਮੈਂ ਕਿਹਾ ਸ਼ਾਇਦ ਕੀ ਪਤਾ ਸੱਚੀ ਹੋ ਸਕਦਾ ਮੰਗਦੀ ਹੋਵੇ। ਅੱਜ ਕੀ ਪਤਾ ਸਕੂਲ ਵਾਲਿਆਂ ਨੇ ਹੀ ਪੱਕਾ ਲਾ ਦਿਆ ਹੋਵੇ ਕਿ ਜਿਹਨੇ ਕਿਸੇ ਤੋਂ ਰੱਖੜੀ ਬਣਾਉਣੀ ਆ ਇੰਨੇ ਪੈਸੇ ਦੇਣੇ ਪੈਣਗੇ। ਹਾਏ, ਗਿਰ ਗਈ ਚਾਹ, ਡੁੱਲ ਗਈ ਥੋੜੀ ਜਿਹੀ ਆਵੇ।
ਚੰਗਾ ਵੀਡੀਓ ਬਣ ਗਈ।
ਆਖੇ ਤਾਂ ਕਹਿੰਦੇ ਹਾਂ।
ਅੱਖ ਤੇ ਕਿਸੇ ਦੇ ਲੱਗਦੀ ਨਹੀਂ ਆ ਤੇ ਅੱਖ ਤੇ ਕਿਸੇ ਦੇ ਲੱਗਦੀ ਨਹੀਂ ਆ, ਏਦਾਂ ਕਹਿ ਹਾਂ। ਹੈਂ।
ਹੋਰ ਕੀ ਕਹੀਏ?
ਲਓ ਗਾਇਸ, ਚਾਹ ਆਪਾਂ ਲਈ ਆ ਬਣਾ ਤੇ ਅੱਜ ਨਾ ਇੱਕ ਮੈਨੂੰ ਵੀਡੀਓ ਦਾ ਟੌਪਿਕ ਲੱਭਾ ਬੜਾ ਵਧੀਆ।
ਅੱਛਾ।
ਅੱਜ ਆਪਾਂ ਉਸ ਟੌਪਿਕ ਤੇ ਵੀਡੀਓ ਬਣਾਉਣੀ ਇੰਸਟਾ ਤੇ।
ਅੱਛਾ।
ਜਦੋਂ ਨਾ ਬੰਦੇ ਦਾ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਨਾ,
ਨਵਾਂ ਨਵਾਂ ਹੋਵੇ ਜੇ ਲਾਇਸੈਂਸ ਬਣਿਆ, ਖੂਨ ਛੇਤੀ ਖੋਲਦਾ।
ਹੈਂ, ਤੇ ਨਾ ਬੜਾ ਕਰਨਗੀਆਂ ਮਾਵਾਂ, ਮੇਰਾ ਪੁੱਤ ਨਾ, ਮਾਵਾਂ ਵੀ ਕਰਨਗੀਆਂ, ਮੁੰਡੇ ਵੀ ਬੜਾ ਕਰਨਗੇ ਪਖੰਡ ਜੇ।
ਅੱਛਾ, ਆਹ ਵਾਲ ਕਿਹਦੇ ਆ?
ਆਪਣੇ ਨਹੀਂ, ਆਪਾਂ ਤੇ ਸਿਰ ਹੀ ਨਹੀਂ ਵਾਹਿਆ, ਆਪਾਂ ਸਿਰ ਦੇ ਉੱਤੇ ਤੁਰੇ ਫਿਰਦੇ ਆ। ਤਾਂ ਸਿਰ ਦਾ ਕੰਮ ਕਰ ਕਰ ਮੇਰੀ ਮੱਤ ਮਾਰੀ ਗਈ ਆ ਤੇ ਆਹੇ ਕਿ ਮੈਂ ਵਾਲ ਕਿਹਦੇ ਆ ਤੇ ਇਹ ਵੇਖ ਮੈਨੂੰ ਮੁੱਦੇ ਤੋਂ ਭਟਕਾ ਦਿੰਦਾ ਏਡਾ ਹੀ ਨਾ, ਕੋਈ ਹਿਸਾਬ ਹੀ ਨਹੀਂ, ਕਿੱਧਰ ਦੀ ਕਿੱਧਰ ਮੈਨੂੰ ਲੈ ਜਾਂਦਾ, ਜਾਣ ਕੇ ਗੱਲ ਬਦਲ ਦਿੰਦਾ ਹੀ।
ਤੇ ਮੈਂ ਕਿਹੜਾ ਵਾਹ ਕੇ ਜਾਨਾ।
ਤੇ ਜਦੋਂ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਨਾ ਤੇ ਕਹਿਣਗੇ ਅਸੀਂ ਨਾ ਆਹ ਨਹੀਂ
ਨਵਾਂ ਨਵਾਂ।
ਆਹ ਨਹੀਂ ਖਾਂਦੇ, ਆਹ ਨਹੀਂ ਖਾਂਦੇ।
ਖਾਂਦੇ, ਅਸੀਂ ਨਾ ਉਹ ਨਹੀਂ ਖਾਂਦੇ। ਇਹ ਤੇਰੇ ਪਾਪਾ ਦੀ ਪਤਾ ਕੀ ਗੱਲ ਸੀ?
ਹਾਂ।
ਮੈਂ ਨਾ ਕੜੀ ਨਹੀਂ ਖਾਂਦਾ, ਮੈਂ ਨਾ ਚੌਲ ਨਹੀਂ ਖਾਂਦਾ, ਜੇ ਮੈਂ ਚੌਲ ਖਾਦੇ ਤੇ ਮੈਂ ਨਾਲ ਰੋਟੀ ਵੀ ਖਾਣੀ ਖਾਣੀ ਆ, ਠੀਕ ਆ।
ਹਾਂ, ਚੌਲ ਨਹੀਂ ਖਾਂਦਾ।
ਤੇ ਮੈਂ ਵਹਿੰਦੀ ਰਹੀ ਥੋੜਾ ਚਿਰ, ਮੈਂ ਨਾ ਚੌਲ ਬਣਾਉਣੇ ਹੀ ਛੱਡਤੇ, ਮੈਂ ਕੜੀ ਬਣਾਉਣੀ ਛੱਡਤੀ। ਮੈਂ ਕਿਹਾ ਚੱਲ ਕੋਈ ਨਹੀਂ ਹਨਾ, ਵੀ ਫਿਰ ਮੈਂ ਦੂਰੇ ਦੂਰੇ ਪੰਗੇ ਜ਼ਰੂਰ ਕਰਨੇ ਆ। ਤੇ ਹਰ ਘਰ ਚ ਹਰ ਇੱਕ ਭੈਣ ਇਹੋ ਹੀ ਕਰਦੀ ਹੋਊਗੀ ਹਨਾ ਵੀ ਦੂਰੇ ਦੂਰੇ ਪੰਗੇ ਕਰਨ ਨਾਲੋਂ ਆਪਾਂ ਆਖੀਦਾ ਵੀ ਰੋਟੀਆਂ ਹੀ ਬਣਾ ਲੈਂਦੇ ਆ ਨਾ, ਇੱਕੋ ਕੰਮ ਹੀ ਕਰਦੇ, ਸਬਜ਼ੀ ਬਣਾਉਂਦੇ ਤੇ ਰੋਟੀ ਬਣਾਉਂਦੇ ਆ।
ਆਹਾ। ਅੱਛਾ।
ਜਦੋਂ ਵਿਆਹ ਦੇ ਥੋੜੇ ਜਿਹੇ ਮਹੀਨੇ ਲਾ ਲਾ 5-6 ਮਹੀਨੇ ਗੁਜ਼ਰ ਜਾਂਦੇ ਨਾ, ਉਹ ਜਦੋਂ ਵਿਆਹ ਦੇ ਉਹ 5-6 ਮਹੀਨੇ ਗੁਜ਼ਰ ਜਾਂਦੇ ਆ ਨਾ, ਮੁੜ ਕੇ ਨਾ ਬਣਾ ਬਣਾ ਕੜੀ ਚੌਲ ਚੌਲ ਭੈਣਾਂ ਐ ਸੈੱਟ ਕਰਦੀਆਂ ਵਾ, ਫਿਰ ਚੁੱਪ ਕਰਕੇ ਖਾ ਲੈਣਗੇ।
ਹੂੰ। ਖਲੋਇਓ 2 ਮਿੰਟ।
ਤੇ ਪਹਿਲਾਂ ਮਾਵਾਂ ਦੇ ਸਾਹਮਣੇ ਇੰਨੇ ਪਖੰਡ ਕਰਦੇ ਨਾ, ਅਸੀਂ ਨਹੀਂ ਆਹ ਚੀਜ਼ ਖਾਣੀ ਮੰਮੀ, ਚੌਲ ਬਣਾਉਣੇ ਤੇ ਰੋਟੀ ਬਣਨੀ ਚਾਹੀਦੀ ਆ, ਮੰਮੀ ਕੜੀ ਨਹੀਂ ਬਣਾਉਣੀ, ਮੰਮੀ ਜੇ ਕੜੀ ਬਣਾਉਣੀ ਹੈ ਤੇ ਫਿਰ ਚੌਲ ਬਣਾਉਣੇ ਤੇ ਨਾਲ ਰੋਟੀ ਵੀ ਬਣਨੀ ਚਾਹੀਦੀ ਆ।
ਅਸਲ ਦੇ ਵਿੱਚ ਗੱਲ ਪਤਾ ਕੀ ਹੁੰਦਾ, ਉਦੋਂ ਝਾਕ ਹੁੰਦੀ, ਤੂੰ ਨਾ ਬਣਾਏਂਗੀ ਤੇ ਮਾਤਾ ਬਣਾ ਲਊਗੀ। ਪਰ ਜਦੋਂ ਮਾਤਾ ਵਿਚਾਰੀ ਦੂਰ ਦਰਾਡੇ ਚਲ ਜਾਂਦੀ ਆ ਜਾਂ ਕਈਆਂ ਦੇ ਕਈ ਸੌ ਗੱਲਾਂ ਹੋ ਜਾਂਦੀਆਂ ਭਰਾਵਾਂ ਦੇ ਵਿੱਚ, ਮਤਲਬ ਇੱਕ ਘਰ ਤੋਂ ਦੂਸਰੇ ਘਰੇ ਚਲੇ ਗਈ, ਫਿਰ ਜਦੋਂ ਜਨਾਨੀ ਇਕੱਲੀ ਹੋਵੇ ਫਿਰ ਬੰਦਾ ਸੋਚਦਾ ਯਾਰ ਹੁਣੇ ਤੇ ਕੋਈ ਖਾਣੀ ਪੈਣੀ, ਜੋ ਬਣਾਉਂਦੀ ਖਾਈ ਜਾ।
ਆ ਆਹ ਖਾਣੀ ਪੈਣੀ। ਫਿਰ ਉਹ ਫੇਰ ਸੋਚਦਾ ਨਹੀਂ, ਫਿਰ ਇਹ ਐਡਜਸਟ ਕਰਨ ਲੱਗ ਪੈਂਦਾ। ਫਿਰ ਜਿੱਦਾਂ ਔਰਤ ਐਡਜਸਟ ਕਰਦੀ ਨਾ ਹਰ ਇੱਕ ਥਾਂ ਤੇ, ਫਿਰ ਬੰਦੇ ਨੂੰ ਵੀ ਐਡਜਸਟ ਕਰਨਾ ਲਾ ਦਿੰਦੀ ਆ।
ਅੱਛਾ।
ਪਹਿਲੀ ਗੱਲ ਤਾਂ ਕਹਿੰਦੀ ਮੈਂ ਇੱਕੋ ਚੀਜ਼ ਬਣਾਉਣੀ, ਖਾਣੀ ਖਾਣੀ ਤੇ ਵੀ ਨਹੀਂ ਮਿਲਦੀ।
ਹਮਕੋ ਸਿਖਾ ਰਹੀ ਹੈ।
ਇਦਾਂ ਵੀ ਹੁੰਦਾ ਨਾ, ਇਦਾਂ ਵੀ ਹੁੰਦਾ ਨਾ।
ਹੁੰਦਾ ਬੰਦਾ ਫਿਰ ਸੋਚਦਾ।
ਤੇ ਸਾਡੇ ਸਰਦਾਰ ਸਾਹਿਬ ਵੀ ਇਦਾਂ ਕਰਦੇ ਹੁੰਦੇ ਸੀ, ਮੈਂ ਨੀ ਚੌਲ ਖਾਣੇ, ਮੈਂ ਨੀ ਚੌਲ ਖਾਣੇ। ਹੁਣ ਮੈਂ ਕਈ ਵਾਰ ਕਹਿੰਦੇ ਨਹੀਂ, ਮੈਂ ਰਾਤ ਨੂੰ ਲੂਣ ਵਾਲੇ ਚੌਲ ਨਹੀਂ ਬਣਾਉਣੇ। ਹੁਣ ਕਈ ਵਾਰ ਐਵੇਂ ਦਾ ਟਾਈਮ ਵੀ ਹੁੰਦਾ ਵਾ ਨਾ ਵੀ ਜਦੋਂ ਮੈਂ ਰਾਤ ਨੂੰ ਲੂਣ ਵਾਲੇ ਚੌਲ ਬਣਾਉਣੀ ਆ ਤੇ ਚੁੱਪ ਕਰਕੇ ਖਾ ਲੈਂਦੇ, ਚੱਲ ਬਣਾ ਲਾ, ਖਾ ਲਾਂਗੇ ਅੱਜ ਰਾਤ ਨੂੰ।
ਹੈਂ? ਤੇ ਪਹਿਲਾਂ ਸਾਡੇ ਘਰ ਨਾ 5-6 ਮਹੀਨੇ ਤੱਕ ਚੌਲਾਂ ਦੇ ਨਾਲ, ਦਾਲ ਚੌਲ ਹੋ ਗਏ, ਕੜੀ ਚੌਲ ਨਾਲ 2-4 ਫੁਲਕੇ ਬਣਨੇ ਹੀ ਹੁੰਦੇ ਸੀ, ਉਹ ਵੀ ਇਹਨਾਂ ਜੋਗੇ। ਤੇ ਹੁਣ
ਗੱਲ ਪਤਾ ਕੀ ਆ, ਜਿਹੜੇ ਹਾਲਾਤ ਹੁੰਦੇ ਨਾ, ਚੀਜ਼ਾਂ ਹੁੰਦੀਆਂ ਵਾ, ਪਹਿਲਾਂ ਬੰਦਾ ਜਦੋਂ ਵਿਆਹਿਆ ਨਹੀਂ ਹੁੰਦਾ ਉਦੋਂ ਕੁਝ ਹੋਰ ਹੁੰਦੇ ਆ, ਜਦੋਂ ਵਿਆਹ ਹੋ ਜਾਂਦਾ ਉਦੋਂ ਹੋਰ ਕੁਝ ਹੁੰਦਾ। ਫਿਰ ਜੋ ਜ਼ਿੰਦਗੀ 'ਚ ਬਦਲਾਅ ਆ ਜਾਂਦਾ ਵਾ, ਉਹਦੇ ਵਿੱਚ ਫਿਰ ਬੰਦਾ ਜਿਹੜਾ ਵਾ ਜੋ ਪਹਿਲਾਂ ਹੁੰਦਾ ਉਹ ਨਹੀਂ ਰਹਿੰਦਾ। ਬੰਦੇ ਨੂੰ
ਸਮੇਂ ਦੇ ਨਾਲ ਨਾਲ ਬੰਦਾ ਬਦਲ ਜਾਂਦਾ।
ਉਹਦੇ ਵਿੱਚ ਉਸ ਨੂੰ ਵਿਚਾਰੇ ਨੂੰ ਫਿਰ ਕਈ ਚੀਜ਼ਾਂ ਦਾ ਬਦਲਾਅ ਕਰਨਾ ਪੈਂਦਾ ਵਾ ਵੀ ਨਹੀਂ ਯਾਰ ਹੁਣ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਵਾ।
ਬੱਚਾ।
ਫਿਰ ਪਹਿਲਾਂ ਬੰਦਾ ਜਿੱਥੇ 100 ਖਰਚਦਾ ਫਿਰ 50 ਤੇ ਆ ਜਾਂਦਾ, ਫਿਰ 50 ਤੋਂ ਵੀ 25 ਤੇ ਆ ਜਾਂਦਾ।
ਸਹੀ ਗੱਲ, ਵਿਆਹ ਤੋਂ ਬਾਅਦ ਵਾਕਿਆ ਸਹੀ ਗੱਲ,
ਫਿਰ ਇਹ
ਵਾਕਈ
ਸਹੀ ਗੱਲ।
ਗੱਲ ਸੱਚੀ।
ਹਾਂ ਹਾਂ।
ਸਹੀ।
ਤੇ ਹੁਣ ਆਪਾਂ ਪੀਏ ਚਾਹ ਤੇ ਜਗਰੂਪ ਹੁਣ ਡਿਊਟੀ ਨੂੰ ਤਿਆਰ। ਮੇਰੇ ਥੋੜੀ ਜਿਹੀ ਡੁੱਲ ਗਈ ਚਾਹ।
ਤੇ ਉਹ ਸਨੋਈ ਆਈ ਆ ਚੱਟ ਤੇ ਆਪਣਾ ਵੀ ਜਾਣ ਆਪਾਂ ਨਹੀਂ ਵੀਰ, ਮੈਂ ਵੀਡੀਓ ਬਣਾ ਦੀ ਨਾ।
ਪ੍ਰਭ ਪੋਚਾ ਮਾਰ ਕੇ ਉਹ ਤੇ ਥੋੜਾ ਜਿਹਾ ਤੇ ਕੀੜੀਆਂ ਇਕੱਠੀਆਂ ਹੋ ਜਾਣੀਆਂ ਮੇਰੇ ਪੁੱਤ। ਵੀਡੀਓ ਤੇ ਮੇਰੇ ਪੁੱਤ ਨੇ ਬਣਾਉਣੀ ਹੀ ਸੋਹਣੇ ਨੇ, ਤੂੰ ਨਹੀਂ ਬਣਾਉਣੀ।
ਜਦੋਂ ਕੋਈ ਦੁੱਧ ਡੁੱਲਦਾ, ਚਾਹ ਡੁੱਲਦਾ, ਸਨੋਈ ਨੂੰ ਆਵਾਜ਼।
ਸੁਣੋ ਨੂੰ ਆਵਾਜ਼ ਮਾਰ ਲਈ। ਚਾਹ ਕਿੰਨਾ ਰੌਲਾ ਪਾਇਆ ਤੁਸੀਂ? ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਕਿੰਨਾ, 6:05 ਹੋ ਗਏ ਪੂਰੇ ਤੇ ਆਪਾਂ ਹੋ ਗਏ ਫ੍ਰੀ।
6 ਵਜੇ
ਤੇ ਇਹਨਾਂ ਨੇ ਜਿਹੜਾ ਵੀ ਖਲਾਰਾ ਇੱਥੇ ਪਾਇਆ ਹੁੰਦਾ ਨਾ, ਜਿੰਨੇ ਵੀ ਪੈਨਸਲ ਦੇ ਹੁੰਦੇ ਆ ਛਿਲਕੇ ਵਗੈਰਾ, ਸਾਰੇ ਮੈਂ ਇਹਨਾਂ ਤੋਂ ਹੀ ਚੁਕਾ ਕੇ ਸਟਾਉਣੀ ਹੁੰਦੀ ਆ। ਚਲੋ ਇਹਨੂੰ ਬਾਹਰ ਝਾੜ ਕੇ ਆਓ ਪਹਿਲਾਂ। ਇੱਕ ਇੱਕ ਨਿੱਕਾ ਨਿੱਕਾ ਜਿਹੜਾ ਛਿਲਕਾ ਪਹਿਲਾਂ ਮੈਂ ਇਹਨਾਂ ਤੋਂ ਚੁਕਾਉਣੀ ਹੁੰਦੀ, ਕਿਉਂਕਿ ਬੱਚਿਆਂ ਨੂੰ ਆਦਤ ਪੈਂਦੀ ਆ ਘਰ ਦੇ ਵਿੱਚ। ਆਇਆ ਭਰਾ, ਬਾਹਰ ਚਲੀਏ। ਘਰ ਦੇ ਵਿੱਚ ਏਦਾਂ ਮੰਮੀਆਂ ਦੇ ਨਾਲ ਸਫਾਈ ਕਰਨ ਦੀ। ਤੇ ਵੇਖੋ ਇਹ 10 ਮਿੰਟ ਪਹਿਲਾਂ ਫ੍ਰੀ ਹੋ ਗਏ ਤੇ ਕਿੰਨਾ ਇਹਨਾਂ ਨੇ ਰੌਲਾ ਪਾਇਆ। ਆ ਚੱਪਲ ਫੇਂਕੋ ਬੇਟਾ। ਕਿਆ ਰੌਲਾ ਪਾਇਆ? ਕਿਉਂ ਰੌਲਾ ਪਾਇਆ? ਕੌਣ ਰੌਲਾ ਪਾਉਂਦਿਆ ਸੀ ਇੱਥੇ? ਕਿੰਨੇ ਇੰਨਾ ਰੌਲਾ ਪਾਇਆ ਸੀ? ਆ ਕਿੰਨੇ ਰੈਪਰ ਖਿਲਾਰੇ ਨੀਚੇ? ਚੁੱਕੋ ਇਹਨੂੰ, ਡਸਟਬਿਨ ਸੁੱਟ ਕੇ ਆਓ। ਤੁਸੀਂ ਸੁੱਟੇ, ਤੁਸੀਂ ਲਿਆਂਦੇ ਨਾ, ਤੁਸੀਂ ਖਿਲਾਰੇ ਆ। ਤੁਸੀਂ ਨਵੇਂ ਬੱਚੇ ਜੇ ਨਾ, ਤੁਹਾਨੂੰ ਅਜੇ ਆਦਤ ਨਹੀਂ ਨਾ, ਤੁਹਾਨੂੰ ਇਹ ਚੁੱਕਣ ਦੀ ਆਪਾਂ ਆਦਤ ਪਾਉਣੀ ਹੈ। ਚਲੋ ਚੁੱਕੋ ਆਪਣਾ ਜਿਹੜਾ ਰੈਪਰ ਖਿਲਾਰਿਆ ਨੀਚੇ, ਆ ਚੁੱਕੋ। ਤੁਸੀਂ ਚੀਜ਼ੀ ਖਾਧੀ ਸੀ ਨਾ, ਕੁਝ ਨਹੀਂ ਕਹਿੰਦੀ। ਚੱਲ ਅੱਜ ਮੰਦਰੀ ਤੇ ਤੁਸੀਂ ਚੁੱਕ ਦੋ, ਫਿਰ ਕੱਲ ਤੋਂ ਇਹ ਤੋਂ ਚੁਕਾਇਆ ਕਰਾਂਗੇ ਆਪਾਂ। ਇੱਧਰ ਆ ਜਾਓ ਬੇਟਾ, ਇੱਧਰ ਆ ਜਾਓ। ਵਿਨੇ, ਸਨੋਈ, ਸਨੋਈ ਵੱਲ ਵੇਖ, ਸਨੋਈ ਨੇ ਉਹਦੀ ਚੀਜ਼ੀ ਵੇਖ ਲਈ ਆ। ਉਧਰ ਦੇਖੋ।
ਹਾਂ ਕਰ ਮੈਂ ਬੈਠਾ ਜੀ।
ਵਿਨੇ, ਉਧਰ ਵੇਖ, ਪ੍ਰਭ ਲੈ ਉਧਰ ਆਵੇ। ਆ ਜਾਓ ਵਿਨੇ, ਨੀਚੇ ਉਤਰੋ, ਨੀਚੇ ਉਤਰੋ, ਆ ਜਾਓ ਨੀਚੇ ਆ ਜਾਓ।
ਕਰਨਵੀਰ ਆਪਣਾ ਬੈਗ ਲੈ ਆਇਆ।
ਸਨੋਈ ਕਮ, ਸਨੋਈ ਇੱਧਰ ਆ ਜਾ।
ਚਲੋ।
ਪ੍ਰਭ ਮੇਰੀ ਚੱਪਲ
ਮੈਂ ਗੱਗੀ ਬੜੀ ਚੀਕਾਂ ਮਾਰਦਾ ਜੀ।
ਕਿਹੜਾ ਗੱਗੀ ਚੀਕਾਂ ਮਾਰਦਾ ਆ?
ਮੈਂ
ਤੁਸੀਂ ਵੀ ਮਾਰਦੇ ਜੇ, ਤੁਸੀਂ ਕਿਹੜਾ ਘੱਟ ਜੇ।
ਇਹਨਾਂ ਨਹੀਂ ਮਾਰਦੇ।
ਸਨੋਈ ਆਇਆ ਅੰਦਰ।
ਲੈ ਮੈਂ ਖੋਲਾਂ।
ਐਦਾਂ ਸਾਡੇ ਘਰ ਗਾਇਸ ਕਹਿੰਦੇ ਹੁੰਦੇ ਨਾ, ਵਿਹੜੇ 'ਚ ਰੌਣਕਾਂ ਲੱਗੀਆਂ ਹੀ ਰਹਿਣ ਤੇ ਚੰਗੀਆਂ ਵਾ, ਤੇ ਟੱਚ ਵੁੱਡ ਨਜ਼ਰ ਨਾ ਲੱਗੇ।
ਮੈਂ ਬੱਚਿਆਂ ਦੀ ਰੌਣਕ ਕਰ ਮੈਂ ਖੇਡ ਲਿਆ।
ਹਾਂ ਖੇਡੋ।
ਮੈਂ ਕੁਛ ਨਹੀਂ 2 ਮਿੰਟ ਰੁਕ ਜਾ।
ਹੁਣ ਕਹਿੰਦੇ ਕੁਐਸਚਨ ਪਾ ਖੇਡੀਏ। ਚਲੋ ਖੇਡੋ, ਮੈਂ ਵੇਖਦੀ ਕੀ ਕੀ ਖੇਡਦੇ ਹੈ।
ਮੈਂ ਵੀਡੀਓ ਬਣਾ ਵੀਡੀਓ।
ਵੀਡੀਓ ਬਣਾਈਏ? ਚਲੋ ਵੀਡੀਓ ਬਣਾਓ। ਕਹਿੰਦਾ ਅਸੀਂ ਕੁਐਸਚਨ ਪਾ ਖੇਡਦੇ,
ਤੇ ਆ ਕੀ ਬਣਨ ਦਿਆ?
ਚੱਲ ਤੂੰ ਆ ਮੇਰੇ ਨਾਲ।
ਵੀਡੀਓ ਬਣਾਉਂਦੇ ਆ। ਹਾਏ ਕਿੰਨੀ ਸੋਹਣੀ ਹਵਾ ਚੱਲਦੀ ਹੈ ਬਾਹਰ, ਠੰਡੀ ਠੰਡੀ ਠਾਰ ਹਵਾ ਚੱਲਦੀ, ਠੰਡੀ ਠਾਰ।
ਨਹੀਂ, ਮੈਂ ਜਾਣਾ। ਚਲੋ ਚੱਲ ਆ ਜਾ। ਚੱਲ ਕੋਸ਼ਨ ਬਾਬੀ, ਕੋਸ਼ਨ ਬਾਬੀ, ਚੱਲ ਚੱਲ।
ਕੁਐਸਚਨ ਪਾ ਮੈਨੂੰ ਵੀ ਆਉਂਦਾ, ਮੈਨੂੰ ਵੀ ਆਉਂਦਾ, ਮੈਨੂੰ ਵੀ ਆਉਂਦਾ।
ਓ की घड़ी चुराई। अनुरीत।
जेल में आना पड़ेगा, जेल की रोटी खानी पड़ेगी।
तेरा
ਹੌਲੀ ਹੌਲੀ, ਭੱਜਣਾ ਨਹੀਂ, ਭੱਜਣਾ ਨਹੀਂ, ਭੱਜਣਾ ਨਹੀਂ,
पड़ेगा अब तो जेल में आना पड़ेगा।
ਅਨੂ ਆਊਟ, ਅਨੂ ਆਊਟ ਹੋ ਗਈ ਹੁਣ। ਅਨੂ।
ਚੱਲ ਅਨੂ ਆ
ਅਨੂ, ਇੱਧਰ ਆ ਕੇ ਖੜ ਜਾ, ਇੱਧਰ ਆ ਕੇ ਖੜ ਜਾ। ਅਨੂ ਇੱਧਰ ਆ ਜੂਗੀ।
ਚੱਲ।
ਆਏ, ਥੱਪੜ ਮਾਰਨੇ, ਥੱਪੜ ਮਾਰੂੰਗੀ।
पोषण पा
ਹੌਲੀ ਹੌਲੀ, ਭੱਜਣਾ ਨਹੀਂ।
लाल किले में क्या हुआ?
100 रुपए की घड़ी चुराई, अब तो जेल में आना पड़ेगा, जेल की रोटी खानी पड़ेगी, अब तो
और जेल का पानी पीना
जेल का पानी पीना
पड़ेगा, अब तो जेल में। पोषण पा भाई पोषण पा, लाल किले में क्या हुआ? 100 रुपए की घड़ी चुराई, अब तो जेल में आना पड़ेगा, जेल की रोटी
ਉਧਰ
खानी
आजा।
ਆ ਜਾਓ।
जेल का पानी पीना पड़ेगा, अब तो जेल में आना पड़ेगा। ओए आजा। पोषण ਉਹਦਾ।
ਵਿਨੇ।
ਵੀਰੇ ਆਇਆ।
ਇਹਨੇ ਬੈਗ ਰੱਖਿਆ।
ਆ ਜਾਓ ਖੇਡ ਕੇ। ਲਿਆਓ, ਮੈਂ ਬੈਗ ਸਾਈਡ।
ਚਲ ਆਜਾ, ਆਜਾ, ਗਾਉਸ਼ ਵੀ ਜਾ।
ਉਹਨੂੰ ਆਪਣੇ ਬੈਗ ਦੀ ਪਈ ਆ।
पोषण पा।
ਉਹਦੇ ਬੈਗ
किले में क्या हुआ? 100 रुपए की घड़ी जेल में आना पड़ेगा।
ਉਹਦੇ ਬੈਗ 'ਚ ਚੀਜ਼ੀਆਂ ਵਾ ਤੇ ਉਹ ਇੱਧਰ ਲਿਆ।
की रोटी खानी पड़ेगी, जेल का पानी
पीना पड़ेगा, अब तो जेल में आना पड़ेगा।
ਵਾਹ, ਕੌਣ ਜਿੱਤ ਗਿਆ?
ਮੈਂ ਮਨਰੀਤ।
ਕਲੈਪਿੰਗ, ਕਲੈਪਿੰਗ, ਕਲੈਪਿੰਗ। ਹੁਣ ਹੋਰ ਕੁਝ ਖੇਲੋ।
ਏ ਕੀ ਮੈਂ ਚੱਕਰ, ਮੈਂ ਚੱਕਰ, ਮੈਂ ਚੱਕਰ।
ਆ ਕਾਟੀ ਦੀ ਦੇਣੀ।
ਉਹ ਕਿੰਦਾ?
ਮੈਂ ਨਾ ਮੈਂ ਗੋਲ ਗੋਲ ਕਰਕੇ ਮੈਂ
ਕੀ?
ਮੈਂ ਚੱਕਰ ਨਾ।
ਚੱਲਿਆ।
ਡਿੱਗਣਾ।
ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਮੈਂ ਕਰ ਲਿਆ।
ਕੀ ਹੁੰਦਾ? ਕਿੱਕਲੀ ਪਾਉਣੀ ਆ? ਕੁੜੀਆਂ ਵਾਲੀ ਖੇਡ ਖੇਡਣ ਦੇ। ਨਹੀਂ, ਨਹੀਂ। ਹੈਂ?
ਮੈਂ ਅਨੁਰੀਤ ਨੇ ਮਨਰੀਤ ਦੀ ਕਰਾਓ।
ਚਲੋ ਗਾਇਸ, ਇਹ ਹੁਣ ਰੌਣਕ ਲਾ ਕੇ ਬੈਠੇ ਤੇ ਇਹਨਾਂ ਦੀ ਰੌਣਕ ਇਦਾਂ ਚੱਲਦੀ ਰਹਿਣੀ ਮੈਨੂੰ ਲੱਗਦਾ ਪੇਰੈਂਟਸ ਨਹੀਂ ਆਉਂਦੇ।
ਮੈਂ ਉਹ ਰੌਣਕ
ਇੱਧਰ ਇਹ ਸਾਰੇ ਖੇਡਣ ਲੱਗੇ ਆ।
ਚੱਲ ਭੱਜ ਭੱਜ ਭੱਜ।
ਜਸ਼ਨ ਚੁੱਪ ਕਰ। ਉਹਨੂੰ ਆਪਦੀ ਪਈ ਆ ਕਿ ਮੇਰੇ ਬੈਗ ਦੇ ਵਿੱਚ ਚੀਜ਼ੀ ਆ ਤੇ ਕੋਈ ਮੇਰੀ ਚੀਜ਼ੀ ਨਾ ਖਾ ਜੇ। ਕੋਈ ਨਹੀਂ ਖਾਂਦਾ ਤੁਹਾਡੀ ਚੀਜ਼ੀ, ਖੇਡ ਲਓ ਤੁਸੀਂ ਵੀ। ਲਿਆਓ, ਮੈਨੂੰ ਫੜਾਓ ਬੈਗ।
ਜਾ ਭੱਜ ਭੱਜ।
ਨਹੀਂ ਫੜਾਉਣਾ।
ਨਹੀਂ, ਭੱਜ।
ਕਹਿੰਦਾ ਨਹੀਂ।
ਸੁਣਾਈ, ਸੁਣਾਈ, ਉਹਨੂੰ ਫੜ। ਸੁਣਾਈ।
ਤੁਸੀਂ ਖੇਡੋ, ਸੁਣਾਈ ਵੀ ਖੇਡੂਗੀ।
ਸੁਣਾਈ, ਸੁਣਾਈ।
ਚੱਲ ਭੱਜ ਭੱਜ।
ਮੈਂ ਸੁਣਾਈ ਨਹੀਂ।
ਆਇਆ ਥੱਲੇ, ਆਇਆ ਆਇਆ ਆਇਆ। ਭੱਜ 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 ਭੱਜ, ਏ ਭੱਜ ਆਏ, ਭੱਜ ਭੱਜ। ਨਹੀਂ, ਭੱਜ ਆ, ਭੱਜ। ਫੜ ਲੈ ਇਹਨੂੰ, ਫੜ ਲੈ ਇਹਨੂੰ। ਉਹਨੂੰ ਫੜ ਲੈ, ਫੜ ਲੈ ਇਹਨੂੰ।
ਬਾਹਰ ਲੜਾਈ ਲੱਗ ਗਈ, ਲੜਾਈ ਲੱਗ ਗਈ, ਲੜਾਈ, ਬਹੁਤ ਹੀ ਲੜਾਈ ਹੁੰਦੀ ਆ। ਬੱਲੇ ਬੱਲੇ ਆ, ਮੈਂ ਨਹੀਂ, ਓਹ ਹੋ ਮਾਈ ਗੋਡ, ਬਹੁਤ ਯੁੱਧ ਮੱਚ ਗਿਆ ਬਾਹਰ ਤੇ ਪੂਰਾ। ਕੀ ਹੋ ਗਿਆ, ਕੀ ਹੋ ਗਿਆ? ਭੱਜਣਾ ਹੀ ਪੈਣਾ ਜ਼ਿਆਦਾ, ਮੇਰੇ ਤੋਂ ਤਾਂ ਭੱਜਿਆ ਵੀ ਨਹੀਂ ਜਾਂਦਾ। ਲੈ ਲੈ ਲੈ, ਤੁਹਾਨੂੰ ਕੀ ਹੋ ਗਿਆ? ਤੁਹਾਨੂੰ ਕਿਹਨੇ ਕੀ ਕਹਿਤਾ? ਲੈ ਇੱਕ ਦੇ ਮਗਰ ਇੱਕ। ਇੱਥੇ ਲੜਾਈ ਲੱਗ ਗਈ ਬਾਹਰ, ਲੜਾਈ ਲੱਗ ਗਈ ਬਾਹਰ। ਇਹ ਵੇ ਕਿੱਦਾਂ ਸਾਰੇ ਇਕੱਠੇ ਹੋ ਕੇ ਆਏ। ਭੱਜ ਵੀ ਗਈ ਆ, ਉਹ ਵੇਖਣ ਚੜੀ ਆ। ਉਹ ਆਂਦੀ ਮੈਂ ਵੀ ਜਾਵਾਂ ਕਿ ਨਾਲ ਨਾ। ਲੈ 5 ਵੱਜ ਗਏ ਇੱਥੇ। ਲੋ ਗਏ, ਸ਼ਾਮ ਦੇ ਵੱਜ ਗਏ ਨੇ 7 ਤੇ ਅੱਜ ਸਾਡੀ ਸਨੋਈ ਜਿਹੜੀ ਆ ਸ਼ਾਮ ਦੇ 7 ਵਜੇ ਨਹਾ ਰਹੀ ਆ। ਰਾਤ ਨੂੰ ਇਹਦੀ ਨਵਾਈ ਧਵਾਈ ਚੱਲਣ ਡਈ ਵਿਚਾਰੀ ਦੀ, ਤੇ ਨਵਾ ਦਿੱਤਾ ਇਹਨੂੰ ਤੇ ਹੁਣ ਇਹਦੇ ਲੱਗਣ ਦਿਆ ਸਿਰਮ। ਇੰਨੀ ਤੇ ਮੈਨੂੰ ਲੱਗਦਾ ਮੈਨੂੰ ਪ੍ਰਭ ਕਿਸੇ ਨੇ ਤੇਰੀ ਕੇਅਰ ਨਹੀਂ ਕੀਤੀ ਹੋਣੀ ਜਿੰਨੀ ਸਨੋਈ ਦੀ ਹੋਣ ਡਈ ਅੱਜ। ਹੈਂ, ਚਲੋ ਪੂਰੀ ਰੀਝਾਂ ਦੇ ਨਾਲ ਪਹਿਲਾਂ ਉਹਨੂੰ ਨਵਾ ਕੇ ਹਟੇ ਤੇ ਹੁਣ ਉਹਦੇ ਸਿਰਮ ਲਾਉਂਦੇ। ਤੇ ਅੱਜ ਬਾਹਰ ਮੌਸਮ ਬਹੁਤ ਘੈਂਟ ਹੋਇਆ, ਠੰਡਾ ਠੰਡਾ। ਤੇ ਅੱਜ ਸਾਡੇ ਘਰ ਮੈਨੂੰ ਲੱਗਦਾ ਵੀ ਰੋਟੀ ਜਿਹੜੀ ਬਾਹਰੋਂ ਆਉਣੀ ਆ, ਬਾਹਰੋਂ ਆਉਣੀ ਜੀ ਗਰੁੱਪ, ਪੱਕੀ ਗੱਲ ਆ।
ਬਹਾਨੇ ਦੀ ਗੱਲ।
ਮੈਨੂੰ ਲੱਗਦਾ ਇਹ ਢਾਬੇ ਤੋਂ ਰੋਟੀ ਆਉਣੀ, ਅੱਜ ਨਹੀਂ ਘਰੇ ਬਣਾਉਣੀ ਮੈਨੂੰ ਲੱਗਦਾ ਪੈਣੀ। ਅੱਜ ਮੈਨੂੰ ਛੁੱਟੀ ਦੇਤੀ ਇਹਨਾਂ ਨੇ, ਕਿਹਾ ਸਰਦਾਰਨੀ ਜੀ ਅੱਜ ਤੁਹਾਨੂੰ ਰੋਟੀ ਆਪਾਂ ਬਾਹਰੋਂ ਲਿਆ ਕੇ ਖਵਾਵਾਂਗੇ। ਹੈ ਜੀ ਗਰੁੱਪ ਲੈ ਹੀ ਆਓ। ਹੈਂ
ਜਿਹੜੇ ਚਾਰ ਛਿੱਲੜ ਆਏ ਆ ਨਾ।
ਪ੍ਰਭ ਕਹਿੰਦਾ ਜਿਹੜੇ ਚਾਰ ਛਿੱਲੜ ਇਹਨਾਂ ਤੋਂ ਹੁੰਦੇ ਨਾ, ਖਲੋਇਆ ਇੱਕ ਮਿੰਟ ਪਹਿਲਾਂ ਮੈਨੂੰ ਏਦਾਂ। ਪ੍ਰਭ ਕਹਿੰਦਾ ਜਿਹੜੇ ਚਾਰ ਛਿੱਲੜ ਇਹਨਾਂ ਤੋਂ ਇਕੱਠੇ ਹੋਏ ਹੁੰਦੇ ਨਾ ਤੇ ਇਹਨਾਂ ਨੂੰ ਹੁੰਦਾ ਕਿ ਮੈਂ ਉਡਾ ਹੀ ਲਵਾਂ ਹਨਾ। ਤੇ ਹੁਣ ਮੇਰੇ ਵਾਹਵਾ ਫੀਸਾਂ ਫੂਸਾਂ ਦੇ ਪੈਸੇ ਇਕੱਠੇ ਹੋਏ ਬੱਚਿਆਂ ਦੀ, ਮੈਂ ਮਿਹਨਤ ਕੀਤੀ ਜੇ ਗਰੁੱਪ। ਕੱਲ੍ਹ ਮੈਨੂੰ ਇੰਨਾ ਮਜ਼ਾ ਆਇਆ ਨਾ, ਐਰਕੀ ਨਾ ਮੈਨੂੰ ਇੰਨਾ ਮਜ਼ਾ ਆਇਆ ਕਿ ਸਾਰੇ ਬੱਚਿਆਂ ਦੀ ਫੀਸ 5-6 ਤਰੀਕ ਤੱਕ ਮੇਰੇ ਕੋਲ ਆ ਗਈ। ਤੇ ਆਈ ਵੀ ਇੱਕ ਦੋ ਉਹ ਨਹੀਂ ਆ, ਵਰਤੀ ਵੀ ਗਈ ਆ, ਵਰਤੀ ਵੀ ਗਈ ਆ।
ਰਾਤ ਨੂੰ ਭਾਵੇਂ ਡਾਕਾ ਪੈ ਜਾਏ।
ਪਰ ਜਦੋਂ ਨਾ ਹੱਥ 'ਚ ਮੇਰੇ ਪੈਸੇ ਆਏ ਨਾ, ਇੰਨਾ ਮੈਨੂੰ ਵਧੀਆ ਫੀਲ ਹੋਇਆ। ਤੇ ਮੈਂ ਪ੍ਰਭ ਨੂੰ ਕਹਿੰਦੀ ਹਾਂ, ਪ੍ਰਭ ਆਹ ਵੇਖ ਲਓ ਆਪਣੀ ਮਿਹਨਤ ਦੇ ਪੈਸੇ ਜਦੋਂ ਹੱਥ 'ਚ ਆਏ ਹੋਣ ਤੇ ਕਿੰਨਾ ਮਜ਼ਾ ਆਉਂਦਾ ਹਨਾ, ਕਿੰਨਾ ਵਧੀਆ ਫੀਲ ਹੁੰਦਾ। ਤੇ ਕੱਲ੍ਹ ਬੜੇ ਮਤਲਬ ਕਿ ਮੈਂ ਨਾ ਐਰਕੀ ਨਾ ਮੰਮੀਆਂ ਨੂੰ ਕਿਹਾ ਕਿ ਮੈਂ ਭਈ ਮੈਂ ਰੱਖੜੀ 'ਤੇ ਜਾਣਾ ਤੇ ਮੈਨੂੰ ਸਾਰੇ ਫੀਸ ਜਿਹੜਾ ਵਾ ਨਾ ਉਹ ਟਾਈਮ ਨਾਲ ਦੇ ਦਿਓ। ਤੇ ਸਾਰੀਆਂ ਮੰਮੀਆਂ ਨੇ ਇਹ ਮਤਲਬ ਕਿ ਇੱਕ ਨੇ ਅੱਧੀਆਂ ਕੁ ਨੇ ਪਰਸੋਂ ਘਲਾਤੀ, ਅੱਧੀਆਂ ਨੇ ਕੱਲ੍ਹ ਘਲਾਤੀ, ਤੇ ਕਰਕੇ ਤੇ ਫਿਰ ਮਤਲਬ ਕਿ ਫੀਸ ਇਹ ਦੋ ਇੱਕ ਬੱਚਿਆਂ ਦੀ ਰਹਿ ਗਈ, ਬਾਕੀ ਸਾਰਿਆਂ ਦੀ ਆ ਗਈ। ਤੇ ਮੈਨੂੰ ਬੜਾ ਹੀ ਵਧੀਆ ਲੱਗਾ ਜਦੋਂ ਹੈ ਨਾ ਸਾਰੀ ਫੀਸ ਇੱਕਦਮ ਇਕੱਠੀ ਹੋ ਗਈ। ਤੇ ਨਹੀਂ ਤੇ ਨਾ ਮੈਨੂੰ ਲੱਗਦਾ ਕਈ ਵਾਰ ਹੈ ਨਾ ਮਹੀਨੇ ਦੇ ਅੱਧ ਤੱਕ ਪਹੁੰਚ ਜਾਂਦੀਆਂ ਹੁੰਦੀਆਂ, 15-15 20 ਤਰੀਕ ਤੱਕ, ਦੀਦੀ ਅੱਜ ਦਿਨੇ, ਦੀਦੀ ਕੱਲ੍ਹ ਦਿਨੇ, ਇੱਦਾਂ ਇੱਦਾਂ ਕਰਕੇ। ਤੇ ਉਹ ਫਿਰ ਕਿਸੇ ਦਾ ਕਈ ਵਾਰ ਹੁੰਦਾ ਅੱਗਾ ਪਿੱਛਾ ਹੋ ਜਾਂਦਾ, ਤੇ ਕਈ ਵਾਰ ਕਈ ਵੈਸੇ ਹੀ, ਕਈ ਭੈਣਾਂ ਵੈਸੇ ਹੀ ਕਰ ਲੈਂਦੀਆਂ ਵਾ। ਤੇ ਇੱਧਰ ਆ ਗਏ ਨੇ ਆਪਣੇ ਕਾਕਾ ਜੀ ਦੁੱਧ ਲੈ ਕਰ। ਕਾਕਾ ਜੀ ਹੁਣ ਮੈਨੂੰ ਉੱਠਣਾ ਪਊਗਾ।
ਜਾਂ ਦੁੱਧ ਪਾ ਜਾ ਕੇ
ਤੇ ਕਾਕਾ ਉਹ ਦੁੱਧ ਪਾ ਗਿਆ ਉੱਥੇ ਫਰਾਈ ਪੈਨ ਪਿਆ ਸੀ ਰਸੋਈ 'ਚ ਹੀ।
ਜਾ, ਉਹ ਪਾਣੀ ਦਾ ਘਾਲ ਗਲਾਸੀ ਦੁੱਧ ਹੀ ਨਿਕਲ ਆਉਂਦੀ ਮਗਰੋਂ।
ਆ ਉਧਰ ਵੇਖ, ਮਤਲਬ ਕਿ ਮਿਲਾਵਟ ਕਰਨੀ ਕਰਨੀ। ਕਾਕਾ ਤੁਸੀਂ ਮਿਲਾਵਟ ਕਰਦੇ ਜੇ ਕਿ ਨਹੀਂ?
ਉਹਨਾਂ ਨੇ ਕਿੱਥੋਂ
ਉਹ ਨਹੀਂ, ਅੱਧਾ ਗਲਾਸ ਪਹਿਲਾਂ ਉਹ ਮਿਲਾਵਟ ਕਰਕੇ ਲੈ ਕੇ ਆਉਂਦੇ ਹੋਣੇ ਆ ਹਨਾ ਕਾਕਾ? ਅੱਧਾ ਗਲਾਸ ਆਪਾਂ ਮਿਲਾਵਟ ਕਰ ਲਈ, ਇੱਕ ਗਲਾਸ ਦੁੱਧ ਦਾ ਤੇ ਏਦਾਂ ਹੀ ਵੱਧ ਜਾਂਦਾ ਹੋਣਾ ਨਾ ਕਾਕੇ, ਹਨਾ? ਹਾਂ।
ਉਹ ਨਹੀਂ।
ਆਹ ਵੇਲਾ ਆਪੇ ਬੁਲਾਵਟ ਕਰੀ ਜਾਂਦੇ ਈ। ਤੇ ਕਿਉਂ ਉਹ ਜਿਹੜੇ ਭਾਂਡੇ ਨੂੰ ਆਪ ਮਤਲਬ ਕਿ ਜਿਹਦੇ ਚ ਮੱਝ ਚੋਂਦੇ ਹੋਣਗੇ, ਉਹਨੂੰ ਧੋ ਕੇ ਨਾ ਪਾਉਂਦੇ ਹੋਣਗੇ ਮਾਸਾ ਭੁਰਾ? ਸਾਰੇ ਪਾਉਂਦੇ ਹੁਣ, ਆਪਾਂ ਨਹੀਂ ਪਾਉਂਦੇ? ਆਪਣਾ ਵੀ ਇਹ ਜੱਗ ਦੇ ਨਾਲ ਥੋੜਾ ਬਹੁਤ ਲੱਗਾ ਹੋਣਾ ਤੇ ਆਪਾਂ ਵੀ ਧੋ ਕੇ ਪਾਉਣਾ ਹੀ ਹੋਣਾ ਕਾਕਾ। ਤੇ ਚਲੋ ਹੁਣ ਮੈਂ ਆਪਣਾ ਦੁੱਧ ਪਵਾ ਲਿਆਵਾਂ ਤੇ ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ। ਚਲੋ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਐਂਡ। ਤੇ ਜਹਾਜ਼ ਆਉਂਦੇ ਆ, ਜਹਾਜ਼ ਉਹ ਜਾਂਦੇ ਜੇ ਜਹਾਜ਼, ਉਹ ਵੇਖੋ, ਉਹ ਵੇਖੋ। ਤੇ ਕਿਸੇ ਦਿਨ ਕੋਈ ਦਿਨ ਆਊਗਾ ਇਹੋ ਜਿਹਾ ਜਿਸ ਦਿਨ ਆਪਾਂ ਜਹਾਜ਼ ਤੇ ਚੜਾਂਗੇ? ਆਪਾਂ ਇਹ ਜਹਾਜ਼ ਤੇ ਤੇ ਨਹੀਂ, ਮੈਨੂੰ ਲੱਗਦਾ ਉਹ ਜਹਾਜ਼ ਤੇ ਜ਼ਰੂਰ ਚੜਾਂਗੇ, ਹਨਾ? ਆਪਣੀ ਕਿਸਮਤ 'ਚ ਜਹਾਜ਼ਾਂ ਤੇ ਚੜਨਾ ਕਿੱਥੇ ਲਿਖਿਆ। ਤੇ ਚਲੋ ਪਰਮਾਤਮਾ ਜੇ ਤੇ ਚਾਹਿਆ ਤੇ ਜ਼ਰੂਰ, ਜੇ ਨਾ ਚਾਹਿਆ ਤੇ ਤਾਂ ਵੀ ਜ਼ਰੂਰ। ਤੇ ਮਿਲਦੇ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਜ ਸਨੋਈ ਅੱਧੀ ਹੌਲੀ ਹੋ ਗਈ ਆ, ਹਨਾ?
ਨਹੀਂ।
ਹੋ ਗਿਆ ਉਹਦਾ ਸਰੀਰ ਐ ਹੌਲਾ ਵਿਚਾਰੀ ਦਾ। ਤੇ ਚਲੋ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਬਾਏ।